ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਵਧੀਆ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਤੇ ਅੱਜ ਦਾ ਜਿਹੜਾ ਆਪਣਾ ਵਲੌਗ ਆ, ਇਹ ਅੱਜ ਆਪਾਂ grocery ਕਰਨ ਚੱਲੇ ਆ ਸਟੋਰ ਤੇ, ਤੇ ਮੈਂ ਕਿਹਾ ਨਾਲ ਨਾਲ ਆਪਾਂ ਵਲੌਗ ਸ਼ੂਟ ਕਰਦੇ ਆ। ਤੇ ਅੱਜ ਮੌਸਮ ਬਹੁਤ ਵਧੀਆ, ਵੈਸੇ ਵੀ ਵੈਦਰ ਦਾ ਇੱਥੇ ਬੜਾ ਜ਼ਿਆਦਾ ਫਰਕ ਆ। ਵੈਸੇ ਇੱਥੇ ਵੀ ਚਲੋ ਗਰਮੀ ਹੁੰਦੀ ਆ, ਪਰ ਜਦੋਂ ਥੋੜ੍ਹੀ ਜਿਹੀ ਵੱਧ ਗਰਮੀ ਹੁੰਦੀ ਆ ਤੇ ਉਦੋਂ ਹੀ ਬਾਰਿਸ਼ ਹੋ ਜਾਂਦੀ ਆ, ਮੀਂਹ ਆ ਜਾਂਦਾ ਵਾ ਤੇ ਫਿਰ ਠੰਡਾ ਜਿਹਾ ਮੌਸਮ ਹੋ ਜਾਂਦਾ ਵਾ। ਤੇ ਅੱਜ ਤੇ ਵੈਸੇ ਸੂਰਜ ਨਹੀਂ ਨਿਕਲਿਆ, ਮੈਨੂੰ ਲੱਗਦਾ ਅੱਜ ਮੀਂਹ ਪਊਗਾ। ਤੇ ਵਧੀਆ ਹਵਾ ਚੱਲ ਰਹੀ ਆ, ਵਧੀਆ ਸੋਹਣਾ ਮੌਸਮ ਆ। ਤੇ ਤੁਰ ਪਏ ਹਾਂ ਜੀ ਆਪਾਂ ਘਰੋਂ, ਜਿੱਦਾਂ ਆਪਣੇ ਘਰ ਤੋਂ ਵੀਹ ਪੱਚੀ ਮਿੰਟ ਦਾ ਰਸਤਾ ਵਾ ਆਪਣੇ ਸਟੋਰ ਦਾ, grocery store ਦਾ। ਤੇ ਇੱਥੇ ਕਾਫੀ ਜਿਹੜੇ ਸਟੋਰ ਆ, ਜਿੱਦਾਂ ਲਿਡਲ ਹੋ ਗਿਆ, ਐਲਡੀ ਹੋ ਗਿਆ, ਰੇਵੇ, ਤੇ ਜਿੱਦਾਂ ਆਪਣੇ ਕਰਿਆਨੇ ਦੀਆਂ ਦੁਕਾਨਾਂ ਹੁੰਦੀਆਂ ਹਨਾ, ਕੋਈ ਕਹਿ ਲਓ ਬਾਊ ਦੀ ਹੱਟੀ ਹੋ ਗਈ, ਕੋਈ ਰਿੰਕੂ ਦੀ ਹੱਟੀ ਹੋ ਗਈ, ਕੋਈ ਟਿੰਕੂ ਦੀ ਹੱਟੀ ਹੋ ਗਈ, ਇੱਦਾਂ ਜਿੱਦਾਂ ਛੋਟੇ ਛੋਟੇ ਸਟੋਰ ਬਣੇ ਆ। ਕਿਉਂਕਿ ਆਪਾਂ ਮੇਨ ਸਿਟੀ ਫਰੈਂਕਫਰਟ ਵਿੱਚ ਨਹੀਂ ਰਹਿੰਦੇ, ਆਪਾਂ ਇੱਕ ਛੋਟੇ ਜਿਹੇ ਟਾਊਨ ਵਿੱਚ ਰਹਿੰਦੇ ਹਾਂ, ਫਰੈਂਕਫਰਟ ਦੇ ਨੇੜੇ ਹੀ ਆ ਉਹ। ਤੇ ਇੱਥੇ ਜਿਹੜੇ ਸਟੋਰ ਆ ਉਹ ਇੱਕ ਹੀ ਜਗ੍ਹਾ 'ਤੇ ਕਾਫੀ ਸਾਰੇ ਬਣੇ ਹੋਏ ਆ। grocery store ਵੀ ਆ, ਬਾਕੀ ਸ਼ੋਪਿੰਗ ਵਾਲੇ ਵੀ ਆ, ਕੱਪੜੇ ਵਗੈਰਾ ਆਪਾਂ ਨੂੰ ਉੱਥੋਂ ਵਧੀਆ ਮਿਲ ਜਾਂਦੇ ਆ। ਤੇ ਪੰਦਰਾਂ ਵੀਹ ਮਿੰਟ ਦੀ ਵਾਟ ਆਪਣੀ ਜਾਣ ਤੇ ਪੰਦਰਾਂ ਵੀਹ ਮਿੰਟ ਆਪਾਂ ਨੂੰ ਆਉਣ 'ਤੇ ਲੱਗਦੇ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਟੋਰਾਂ ਦੇ ਨੇੜੇ, ਤੇ ਉਧਰ ਦੂਜੀ ਸਾਈਡ 'ਤੇ ਵੀ ਕਾਫੀ ਸਟੋਰ ਆ, ਤੇ ਪਰ ਆਪਾਂ ਜਿਹੜੀ grocery ਆ ਉਹ ਲਿਡਲ ਤੋਂ ਲੈਣੀ ਆ। ਲਿਡਲ ਸਟੋਰ ਆ ਇੱਥੇ ਬਹੁਤ ਵਧੀਆ, ਯੂਰਪ ਦੇ ਵਿੱਚ ਸਾਰੇ ਹੀ ਤਕਰੀਬਨ ਹੁੰਦਾ ਵਾ। ਤੇ ਬਾਕੀ ਇੱਥੇ ਸਾਧਨ ਨਾ ਹੋਣ ਕਰਕੇ ਆਪਾਂ ਨੂੰ ਫਿਰ ਥੋੜ੍ਹਾ ਪੈਦਲ ਸਫ਼ਰ ਕਰਨਾ ਪੈਂਦਾ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਸਟੋਰ ਦੇ ਨੇੜੇ। ਤੇ ਬਾਕੀ ਆਪਾਂ ਸਭ ਤੋਂ ਪਹਿਲਾਂ ਹੁਣ ਜਾ ਕੇ ਇੱਧਰ ਐਲਡੀ ਵਗੈਰਾ ਵੀ ਆ, ਬਾਕੀ ਹੋਰ ਸਟੋਰ ਆ। ਹੁਣ ਸਭ ਤੋਂ ਪਹਿਲਾਂ ਆਪਾਂ ਲੈਂਦੇ ਆ ਬੱਗੀ ਸਮਾਨ ਰੱਖਣ ਵਾਸਤੇ। ਵੈਸੇ ਤੇ ਲੌਕ ਹੁੰਦੀ ਆ ਤੇ ਪੱਚੀ ਕੁ ਸੈਂਟ ਲੱਗਦੇ ਆ, ਤੇ ਪਰ ਮੈਨੂੰ ਲੱਗਦਾ ਕਿ ਆਪਾਂ ਨੂੰ ਅਨਲੌਕ ਹੋਈ ਕੋਈ ਨਾ ਕੋਈ ਮਿਲ ਜੂਗੀ। ਹਾਂਜੀ, ਬਾਬਾ ਜੀ ਦੀ ਮਿਹਰ ਹੋ ਗਈ ਤੇ ਆਪਾਂ ਨੂੰ ਅਨਲੌਕ ਹੋਈ ਬੱਗੀ ਮਿਲ ਗਈ ਆ। ਤੇ ਚਲੋ ਆਪਾਂ ਐਂਟਰ ਕਰਦੇ ਹਾਂ ਲਿਡਲ ਦੇ ਵਿੱਚ। ਤੇ ਆ ਇੱਕ ਬੀਬੀ ਸੀਗੀ, ਮੈਨੂੰ ਲੱਗਾ ਇਹ ਮੈਨੂੰ ਫੋਲੋ ਕਰ ਰਹੀ ਆ, ਪਰ ਨੇੜਿਓਂ ਮੈਂ ਦੇਖਿਆ ਹਨਾ ਉਹ ਕੋਈ ਡਰੱਗੀ ਸੀਗੀ ਵਿਚਾਰੀ। ਤੇ ਇੱਥੇ ਵੀ ਬਹੁਤ ਮੰਦਾ ਹਾਲ ਆ, ਚਲੋ ਪਰਮਾਤਮਾ ਖੈਰ ਕਰੇ। ਤੇ ਬਾਕੀ ਇਹ ਆ ਕਿ ਆਪਾਂ ਨੂੰ ਜਿੱਦਾਂ ਕਹਿ ਲਓ ਸਭ ਤੋਂ ਜ਼ਿਆਦਾ grocery ਔਖੀ ਕਿਉਂ ਇੱਥੇ ਲੱਗਦੀ ਆ, ਕਹਿ ਲਓ ਕਿ ਆਪਾਂ ਜਿੱਦਾਂ ਇੱਕ ਤੇ ਆਪਾਂ ਨੂੰ ਪਤਾ ਕਿ ਪਿਆਜ਼ ਕਹਿੰਦੇ ਹਾਂ ਆਪਾਂ ਹੈ ਨਾ, ਗੰਢੇ ਪਿਆਜ਼ ਪੰਜਾਬੀ 'ਚ, ਤੇ ਇੰਗਲਿਸ਼ 'ਚ ਕਹਿ ਦਿੰਦੇ ਹਾਂ ਆਪਾਂ ਇਹਨਾਂ ਨੂੰ ਅਨੀਅਨ, ਆਪਾਂ ਨੂੰ ਇੰਨਾ ਹੀ ਪਤਾ ਵਾ। ਇਹ ਜਿਹੜੀਆਂ ਯੂਰਪ ਕੰਟਰੀ ਆ, ਇੱਥੇ ਆ ਕੇ ਕੀ ਪੰਗਾ ਪੈਂਦਾ, ਇਹ ਜਿਹੜੀਆਂ ਵਾ ਇਹਨਾਂ ਦੀਆਂ ਲੈਂਗੁਏਜ ਡਿਫਰੈਂਟ ਆ। ਜਿੱਦਾਂ ਜਰਮਨ ਦੇ ਵਿੱਚ ਚੱਲਦੀ ਆ ਡੁੱਚ ਲੈਂਗੁਏਜ, ਤੇ ਪੁਰਤਗਾਲ ਦੇ ਵਿੱਚ ਪੁਰਤਗੇਸ਼ੀ ਚੱਲਦੀ ਆ। ਤੇ ਯੂਰਪ ਦੀਆਂ ਭਾਸ਼ਾਵਾਂ ਜਿਹੜੀਆਂ ਵਾ, ਇੱਥੇ ਆ ਕੇ ਆਪਾਂ ਨੂੰ ਜਦੋਂ ਆਪਾਂ ਨਵੇਂ ਆਉਂਦੇ ਹਾਂ, ਸਭ ਤੋਂ ਵੱਡੀ ਦਿੱਕਤ ਹੀ ਲੈਂਗੁਏਜ ਦੀ ਆਉਂਦੀ ਆ। ਤੇ ਥੋੜ੍ਹਾ ਜਿਹਾ ਜਿੱਦਾਂ ਨਵੇਂ ਨਵੇਂ ਆ ਕੇ ਤੇ ਜ਼ਿਆਦਾ ਹੀ ਡਰ ਜਿਹਾ ਲੱਗਦਾ ਵੀ ਆਪਾਂ ਇੱਥੇ grocery ਕਰ ਸਕਾਂਗੇ। ਫਿਰ ਹੌਲੀ ਹੌਲੀ ਜਿੱਦਾਂ ਆਪਾਂ ਹੈ ਨਾ ਯੂਜ਼ ਟੂ ਹੋ ਜਾਂਦੇ ਹਾਂ, ਆਪਾਂ ਨੂੰ ਭੇਦ ਜਿਹਾ ਆ ਜਾਂਦਾ। ਤੇ ਬਾਕੀ ਆਪਾਂ ਨੂੰ ਕਿਸੇ ਨਾ ਕਿਸੇ ਨੂੰ ਆਪਾਂ ਪੁੱਛ ਸਕਦੇ ਹਾਂ। ਵੈਸੇ ਇੱਧਰ ਆਪਣੇ ਪੰਜਾਬੀ ਘੱਟ ਆ, ਪਾਕਿਸਤਾਨੀ ਜ਼ਿਆਦਾ ਵਾ, ਅਫਗਾਨੀ ਵਗੈਰਾ। ਅਫਗਾਨੀਆਂ ਦੀ ਤੇ ਉਹਨਾਂ ਦੀ ਵੀ ਹੋਰ ਲੈਂਗੁਏਜ ਅਫਗਾਨ ਵਾਲੀ ਹੁੰਦੀ, ਪਾਕਿਸਤਾਨੀ ਵਧੀਆ ਪੰਜਾਬੀ ਬੋਲਦੇ ਭੈਣ ਭਰਾ, ਤੇ ਕੋਈ ਨਾ ਕੋਈ ਆਪਾਂ ਨੂੰ ਸਟੋਰਾਂ 'ਤੇ ਮਿਲ ਜਾਂਦਾ, ਫਿਰ ਆਪਾਂ ਉਹਨਾਂ ਨੂੰ ਪੁੱਛ ਲਈਦਾ ਵਾ। ਤੇ ਪਹਿਲੇ ਦਿਨ ਜਦੋਂ ਮੈਂ grocery ਕਰਨ ਆਈ ਹਾਂ ਨਾ, ਮੈਨੂੰ ਇੰਨਾ ਡਰ ਲੱਗਿਆ, ਮੈਂ ਕਨਫਿਊਜ਼ ਹੀ ਹੋ ਗਈ ਹੈ ਨਾ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਕਿਹੜੀ ਚੀਜ਼ ਲੈਣੀ ਆ, ਕਿਹੜੀ ਚੀਜ਼ ਦਾ ਕਿੱਦਾਂ ਪ੍ਰਾਈਜ਼। ਫਿਰ ਉਹ ਜਦੋਂ ਕਾਊਂਟਰ 'ਤੇ ਪਰਚੀ ਕੱਟਦੇ ਆ, ਬਿੱਲ ਕੱਟਦੇ, ਉੱਥੇ ਵੀ ਆਪਾਂ ਡਰ ਜਾਂਦੇ ਹਾਂ। ਉਹ ਵੀ ਬੋਲਦੇ ਆ ਕੁਛ ਆਪਣੀ ਲੈਂਗੁਏਜ 'ਚ, ਆਪਾਂ ਨੂੰ ਸਮਝ ਨਹੀਂ ਆਉਂਦਾ। ਤੇ ਹਾਂਜੀ, ਆਹ ਵੇਖੋ, ਵੱਖਰੇ ਹੀ ਨਾਂ ਲਿਖੇ ਆ ਟਮਾਟਰਾਂ ਦੇ, ਟੋਮੈਟੋ ਨਹੀਂ, ਕੁਛ ਹੋਰ ਹੀ ਲਿਖਿਆ ਵਾ। ਤੇ ਬੜਾ ਜ਼ਿਆਦਾ ਇੱਥੇ ਪਹਿਲਾਂ ਆ ਕੇ ਹੈ ਨਾ ਆਪਾਂ ਨੂੰ ਥੋੜ੍ਹੀ ਜਿਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਫਿਰ ਪਰ ਹੌਲੀ ਹੌਲੀ ਜਿੱਦਾਂ ਕਹਿ ਲਓ ਆਪਾਂ ਯੂਜ਼ ਟੂ ਹੋ ਜਾਂਦੇ ਹਾਂ, ਆਪਾਂ ਨੂੰ ਥੋੜ੍ਹਾ ਭੇਦ ਆ ਜਾਂਦਾ ਇਹਨਾਂ ਸਟੋਰਾਂ ਦਾ। ਬਾਕੀ ਦੂਜੀ ਗੱਲ, ਸਿਆਣੇ ਕਹਿੰਦੇ ਜਦੋਂ ਸਿਰ 'ਤੇ ਪਵੇ ਤੇ ਬੰਦਾ ਹਰ ਕੰਮ ਕਰ ਲੈਂਦਾ। ਤੇ ਬਾਕੀ ਜਿਹੜੀ ਜ਼ਿੰਦਗੀ ਆ, ਇਹ ਇੱਕ ਸਫ਼ਰ ਆ ਹੈ ਨਾ, ਇੱਥੇ ਆਪਾਂ ਨੂੰ ਚੱਲਦੇ ਰਹਿਣਾ ਪੈਂਦਾ ਵਾ। ਜੇ ਆਪਾਂ ਡਰ ਕੇ ਕਿਸੇ ਚੀਜ਼ ਤੋਂ ਹੈ ਨਾ, ਨਿੱਕੀ ਜਿਹੀ ਤੋਂ ਆਪਾਂ ਰੁਕ ਜਾਂਦੇ ਹਾਂ, ਤੇ ਫਿਰ ਬਾਅਦ ਵਿੱਚ ਅੱਗੇ ਜਾ ਕੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ। ਸਾਨੂੰ ਚੱਲਦੇ ਹੀ ਰਹਿਣਾ ਚਾਹੀਦਾ। ਬਾਕੀ ਕੌਨਫੀਡੈਂਸ ਇੱਥੇ ਆ ਕੇ ਬੰਦਾ ਰੱਖੇ ਤੇ ਮਤਲਬ ਆਪਣਾ ਤਰੀਕੇ ਜਿਹੇ ਨਾਲ ਰਵੇ, ਕੋਈ ਆਪਾਂ ਨੂੰ ਪੁੱਛਣ ਦੀ ਲੋੜ ਆ ਤੇ ਆਪਾਂ ਹੈ ਨਾ ਕਿਸੇ ਨੂੰ। ਬਾਕੀ ਇਹ ਵੀ ਆ ਕਿ ਕਈਆਂ ਨੂੰ ਇੱਥੇ ਇੰਗਲਿਸ਼ ਆਉਂਦੀ ਨਹੀਂ ਆ। ਮੇਨ ਜਿਹੜੀ ਗੱਲ ਆ, ਇੱਥੋਂ ਦੇ ਜਿਹੜੇ ਲੋਕ ਰਹਿਣ ਵਾਲੇ ਆ ਨਾ, ਉਹਨਾਂ ਨੂੰ ਇੰਗਲਿਸ਼ ਆਉਂਦੀ ਨਹੀਂ ਆ ਬਿਲਕੁਲ। ਉਹਨਾਂ ਨੂੰ ਇੰਗਲਿਸ਼ ਔਖੀ ਲੱਗਦੀ, ਮੁਸ਼ਕਲ ਲੱਗਦੀ ਆ। ਕਈ ਥਾਂ 'ਤੇ ਆਪਾਂ ਕਹਿ ਦਿੰਦੇ ਕਿ ਇੰਗਲਿਸ਼, ਫਿਰ ਉਹ ਇੰਗਲਿਸ਼ ਦੇ ਵਿੱਚ ਥੋੜ੍ਹਾ ਬਹੁਤ ਆਪਾਂ ਨੂੰ ਸਮਝਾ ਦਿੰਦੇ ਆ ਤੇ ਆਪਾਂ ਨੂੰ ਹੈ ਨਾ ਪਤਾ ਲੱਗ ਜਾਂਦਾ। ਪਰ ਕਈ ਲੋਕ ਇਹੋ ਜਿਹੇ ਆ ਇੱਥੇ, ਉਹਨਾਂ ਨੂੰ ਇੰਗਲਿਸ਼ ਦੀ ਵੀ ਪ੍ਰੋਬਲਮ ਆ, ਤੇ ਫਿਰ ਉਹ ਕਹਿ ਦਿੰਦੇ ਆ ਕਿ ਨਹੀਂ, ਸਾਨੂੰ ਹੈ ਨਾ ਇੰਗਲਿਸ਼ ਨਹੀਂ ਆਉਂਦੀ, ਨੋ ਨੋ ਇੰਗਲਿਸ਼ ਕਹਿ ਦਿੰਦੇ ਆ। ਤੇ ਫਿਰ ਆਪਾਂ ਨੂੰ ਜਾਂ ਤਾਂ ਸ਼ੁਰੂ ਸ਼ੁਰੂ 'ਚ ਆ ਕੇ ਕੋਈ ਭੈਣ ਭਰਾ ਆਪਣੇ ਨਾਲ ਆਵੇ, ਉਹ ਥੋੜ੍ਹਾ ਬਹੁਤ ਆਪਾਂ ਨੂੰ ਸਟੋਰਾਂ ਦਾ ਸਿਸਟਮ ਸਮਝਾਵੇ ਹੈ ਨਾ, ਤੇ ਫਿਰ ਹੌਲੀ ਹੌਲੀ ਸੌਖਾ ਹੋ ਜਾਂਦਾ ਵਾ। ਤੇ ਥੋੜ੍ਹਾ ਬਹੁਤ ਸਮਾਨ ਲੈਣਾ ਸੀਗਾ ਮੈਂ, ਤੇ ਮੈਂ ਕਿਹਾ ਨਾਲ ਨਾਲ ਆਪਾਂ ਵਲੌਗ ਸ਼ੂਟ ਕਰਦੇ ਹਾਂ, ਇੱਥੋਂ ਦੀ ਲੈਂਗੁਏਜ ਦਾ ਦੱਸਦੇ ਹਾਂ। ਇਹ ਛੋਟੀ ਛੋਟੀ ਪੈਕਿੰਗ ਜਿਹੜੀ ਆ, ਉਹ ਹੈਗਾ ਵਾ ਕਰਡ ਆ, ਦਹੀਂ ਆ, ਲੱਸੀਆਂ ਵਗੈਰਾ ਪਈਆਂ ਹੁੰਦੀਆਂ ਵਾ, ਬਾਕੀ ਸ਼ੇਕ ਵਗੈਰਾ ਪਏ ਹੁੰਦੇ ਆ। ਤੇ ਬਾਕੀ ਮੈਨੂੰ ਕੈਨੇਡਾ ਜਾਣ ਦਾ ਮੌਕਾ ਮਿਲਿਆ, ਉੱਥੇ ਸਟੋਰ ਆ ਜਿੱਦਾਂ, ਉੱਥੇ ਤਾਂ ਤਕਰੀਬਨ ਹੀ ਹੁਣ ਪੰਜਾਬੀ ਪੰਜਾਬੀ ਹੈ ਨਾ, ਕੰਮ ਕਰਨ ਵਾਲੇ ਵੀ ਆਪਣੇ ਪੰਜਾਬੀ, ਗਾਹ ਪਾਇਆ ਪਿਆ ਕੈਨੇਡਾ ਦੇ ਵਿੱਚ ਪੰਜਾਬੀਆਂ ਨੇ। ਤੇ ਇੱਥੇ ਥੋੜ੍ਹੀ ਜਿਹੀ ਜਿੱਦਾਂ ਮੁਸ਼ਕਲ ਆਪਾਂ ਨੂੰ ਆ ਕੇ ਆਉਂਦੀ ਆ ਇੱਕ ਵਾਰ, ਪਰ ਹੌਲੀ ਹੌਲੀ ਜਿੱਦਾਂ ਆਪਾਂ ਯੂਜ਼ ਟੂ ਹੋ ਜਾਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ। ਤੇ ਕਾਊਂਟਰ 'ਤੇ ਜਿੱਦਾਂ ਆਪਾਂ ਸਮਾਨ ਰੱਖਦੇ ਜਾਣਾ ਟਰਨ ਬਾਏ ਟਰਨ। ਆ ਵੇਖੋ, ਦੋ ਜਾਣੇ ਜਿਹੜੇ ਉਹ ਆਪੇ ਆਪਣਾ ਬਿੱਲ ਜਿੱਦਾਂ ਕੱਟਣ ਦੇ ਆ, ਬਿੱਲ ਕਰਾਉਂਦੇ ਆ, ਉਹ ਉਹਨਾਂ ਦੇ ਜਿੱਦਾਂ ਇੱਥੇ ਕਾਰਡ ਵਗੈਰਾ ਜਿਨ੍ਹਾਂ ਦੇ ਬਣੇ ਹੁੰਦੇ ਆ। ਤੇ ਆਪਾਂ ਤੇ ਕੈਸ਼ ਹੀ ਲੈ ਕੇ ਆਈਦਾ, ਕਿਉਂਕਿ ਅਜੇ ਆਪਣੇ ਪੇਪਰ ਨਹੀਂ ਬਣੇ, ਆਪਾਂ ਅਜੇ ਇੱਥੇ ਸਟਰਗਲਰ ਆ, ਸਟਰਗਲ ਪੀਰੀਅਡ ਚੱਲਦਾ ਆਪਣਾ। ਤੇ ਬਾਕੀ ਵਧੀਆ ਸਾਰਾ ਇੱਥੇ ਸਮਾਨ, ਤਕਰੀਬਨ ਹੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਵਾ। ਪੰਜਾਬੀ ਵੀ ਸਟੋਰ ਹੈਗੇ ਆ, ਜਿੱਦਾਂ ਆਪਾਂ ਨੂੰ ਇੱਥੇ ਨਹੀਂ ਕੋਈ ਚੀਜ਼ ਮਿਲਦੀ ਆਪਣੀ, ਹੈ ਨਾ, ਜਿੱਦਾਂ ਚਾਹ ਪੱਤੀ ਵਗੈਰਾ ਕੁਛ ਹੋ ਗਿਆ, ਉਹ ਚੀਜ਼ਾਂ ਇੱਥੇ ਨਹੀਂ ਮਿਲਦੀਆਂ ਆਪਾਂ ਨੂੰ। ਆਟਾ ਵਗੈਰਾ ਇਹਨਾਂ ਸਟੋਰਾਂ 'ਚ ਨਹੀਂ ਮਿਲਦਾ ਜਿਹੜੇ ਇਹਨਾਂ ਦੇ ਗੋਰਿਆਂ ਦੇ ਆ ਸਟੋਰ। ਉਹ ਆਪਾਂ ਨੂੰ ਹੈਗੇ ਆ ਵੀ ਆਪਾਂ ਪੰਜਾਬੀ ਸਟੋਰ ਬਣੇ ਆ, ਪਾਕਿਸਤਾਨੀਆਂ ਦੇ ਸਟੋਰ ਆ, ਉਹਨਾਂ ਤੋਂ ਆਪਾਂ ਉਹ ਚੀਜ਼ਾਂ ਬਾਏ ਕਰ ਸਕਦੇ ਹਾਂ ਵਧੀਆ। ਅਤੇ ਇੱਥੇ ਮੇਨ ਮੁਸ਼ਕਿਲ ਇਹੀ ਆ ਕਿ ਸਾਨੂੰ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਆ ਆ ਕੇ, ਹੋਰ ਇੱਥੇ ਕੋਈ ਮੁਸ਼ਕਿਲ ਨਹੀਂ, ਕੋਈ ਔਖਾ ਨਹੀਂ ਆ। ਅਤੇ ਭਾਸ਼ਾ ਜਿਹੜੀ ਆ ਉਹ ਆਪਾਂ ਨੂੰ ਬਿਲਕੁਲ ਆਪਣੇ ਲਈ ਨਵੀਂ ਆ, ਅਤੇ ਜੇ ਆਪਾਂ ਸਿੱਖਣ ਵੀ ਲੱਗਦੇ ਹਾਂ ਤਾਂ ਪਤਾ ਹੀ ਨਹੀਂ ਕਿੰਨੇ ਸਾਲ ਲੱਗ ਜਾਣਗੇ। ਉਹਦੇ ਨਾਲੋਂ ਵਧੀਆ ਵਾ ਆਓ, ਪੇਪਰ ਬਣਾਓ, ਉਨਾ ਚਿਰ ਹੈ ਨਾ ਇੱਦਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ, ਇੰਗਲਿਸ਼ ਇੰਗਲਿਸ਼ ਕਰਕੇ ਸਾਰੋ ਅਤੇ ਫਿਰ ਪੇਪਰ ਬਣਾ ਕੇ ਇਸ ਕੰਟਰੀ ਤੋਂ ਹੋਰ ਕੰਟਰੀ ਮੂਵ ਹੋ ਜਾਓ। ਬਾਕੀ thank you so ਮੱਚ ਜੀ, ਤੁਸੀਂ ਆਪਣਾ ਵਲੋਗ ਵੇਖਿਆ ਅਤੇ ਇਸ ਤੋਂ ਅੱਗੇ ਹੋਰ ਵੀ ਵਧੀਆ ਵਲੋਗ ਆਉਣਗੇ। ਹੁਣ ਆਪਾਂ ਕਰਤੀ ਆ ਘਰ ਨੂੰ ਵਾਪਸੀ ਅਤੇ ਸਮਾਨ ਮੇਰੇ ਕੋਲ ਕਾਫੀ ਜ਼ਿਆਦਾ ਹੋ ਗਿਆ ਸੀ। ਆਲੂ, ਪਿਆਜ਼ ਅਤੇ ਗਾਜਰਾਂ ਮੈਂ ਸਬਜ਼ੀ ਲਈ ਅਤੇ ਹੋਰ ਵੀ ਦੋ ਚਾਰ ਚੀਜ਼ਾਂ ਸੀ। ਬੈਗ ਮੇਰਾ ਕਾਫੀ ਭਾਰਾ ਹੋ ਗਿਆ ਅਤੇ ਵੀਹ ਪੱਚੀ ਮਿੰਟ ਲੱਗ ਜਾਣੇ ਅਤੇ ਹੁਣ ਧੁੱਪ ਵੀ ਨਿਕਲ ਆਈ ਆ। ਬਾਕੀ ਕੌਨਫੀਡੈਂਟ ਰਹੋ, ਖੁਸ਼ ਰਹੋ ਅਤੇ ਆਪਣਾ ਹਰ ਇੱਕ ਦੇ ਨਾਲ ਹੱਸ ਖੇਡ ਕੇ ਰਹੋ, ਵਧੀਆ ਵਧੀਆ ਆਪਣੀ ਲਾਈਫ ਸਪੈਂਡ ਕਰੋ। ਅਤੇ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ, ਤੁਸੀਂ ਆਪਣਾ ਵਲੋਗ ਵੇਖਿਆ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਿਊ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਾਇਓ। ਧੰਨਵਾਦ ਜੀ ਸਾਰਿਆਂ ਦਾ। ਅਤੇ ਆਪਾਂ ਫੇਰ ਵਧੀਆ ਵਧੀਆ ਹੋਰ ਇੱਥੋਂ ਦੇ ਵਲੋਗ ਲੈ ਕੇ, ਜਿੱਦਾਂ ਡੇਲੀ ਵਲੋਗ ਹੋ ਗਏ, ਬਾਕੀ ਆਪਾਂ ਕਿਤੇ ਸਟੋਰ ਜਾਂਦੇ ਹਾਂ, ਸ਼ਹਿਰ ਜਾਂਦੇ ਹਾਂ ਸ਼ੋਪਿੰਗ ਕਰਨ, ਬਾਕੀ ਇੱਥੋਂ ਦੀਆਂ ਟ੍ਰੇਨਾਂ ਦਾ ਕੀ ਸਿਸਟਮ ਆ, ਉਹ ਸਾਰੇ ਵਲੋਗ ਲੈ ਕੇ ਆਪਾਂ ਆਵਾਂਗੇ। ਕਿਉਂਕਿ ਇੱਥੇ ਫ੍ਰੀ ਰਹਿਣ ਦਾ ਇਹੀ ਆ ਕਿ ਆਪਾਂ ਚਲੋ ਹੈ ਨਾ ਡੇਲੀ ਦੇ ਵਲੋਗ ਸ਼ੂਟ ਕਰ ਲਈਏ, ਹੋਰ ਕੋਈ ਮੋਟਿਵ ਨਹੀਂ ਆ। Thank you.